ਸਕੂਟਰੀ ਸਵਾਰ ਮਹਿਲਾ ਤੋਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਖਿਡੌਣਾ ਪਿਸਤੌਲ ਦੀ ਨੋਕ ਤੇ ਕੀਤੀ ਲੁੱਟ। ਲੜਕੀ ਵੱਲੋਂ ਰੌਲਾ ਪਾਉਣ ਤੇ ਮੌਕੇ ਤੇ ਪਹੁੰਚੇ ਲੋਕਾਂ ਨੇ ਲੁਟੇਰਿਆਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਥਾਣਾ ਸਦਰ ਬੰਗਾ ਦੀ ਪੁਲਿਸ ਵੱਲੋਂ ਮਾਮਲਾ ਦਰਜ ਕਰ ਦੋਸ਼ੀਆਂ ਦਾ ਦੋ ਦਿਨ ਦਾ ਰਿਮਾਂਡ ਲਿਆ ਗਿਆ ਹੈ। ਐਸਐਚਓ ਨੇ ਦੱਸਿਆ ਕਿ ਇੱਕ ਮੁਜਰਮ ਤੇ ਪਹਿਲਾਂ ਵੀ ਮਾਮਲਾ ਦਰਜ ਹੈ। ਪ੍ਰੀਤੀ ਦੇਵੀ, ਸਾਗਰ ਗੇਟ ਬੰਗਾ, ਕਰੀਬ ਬਾਈ ਸਾਲ ਉਮਰ, ਜੋ ਕਿ ਆਪਣੀ ਸਕੂਟਰੀ P V zero seven A V six nine five eight ਤੇ ਸਵਾਰ ਹੋ ਕੇ ਆਪਣੇ ਘਰ ਜਾ ਰਹੀ ਸੀ। ਜਦੋਂ ਇੱਕ ਹਸਪਤਾਲ ਤੋਂ ਥੋੜ੍ਹਾ ਅੱਗੇ ਪੁੱਜੀ ਤਾਂ ਉੱਥੇ ਦੋ ਨੌਜਵਾਨ, ਜੋ ਕਿ ਬਿਨਾਂ ਨੰਬਰ ਦੀ ਮੋਟਰਸਾਈਕਲ ਤੇ ਸਵਾਰ ਸੀ, ਇਸ ਦਾ ਪਿੱਛਾ ਕਰਨ ਲੱਗ ਗਏ ਤੇ ਥੋੜ੍ਹਾ ਅੱਗੇ ਜਾ ਕੇ ਇਸ ਨੂੰ ਰੋਕਿਆ ਤੇ ਇਸ ਕੋਲੋਂ ਖਿਡੌਣਾ ਪਿਸਤੌਲ ਦੀ ਨੋਕ ਤੇ ਹਜ਼ਾਰ ਰੁਪਏ ਤੇ ਕੁਝ ਜ਼ਰੂਰੀ ਕਾਗਜ਼ਾਤ ਲੁੱਟ ਲਏ। ਪ੍ਰੀਤੀ ਵੱਲੋਂ ਰੌਲਾ ਪਾਉਣ ਤੇ ਉੱਥੇ ਲੋਕ ਇਕੱਠਾ ਹੋ ਗਏ ਤੇ ਉਹਨਾਂ ਨੇ ਮੁਲਜ਼ਮਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਬਣਦੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਅਹ ਕੀ ਨਾਮ ਬੇਟਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਅਹ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਰ, ਮੈਂ ਨਾ ਉਸ ਦਿਨ ਕੰਮ ਤੋਂ ਆਉਂਦੀ ਪਈ ਸੀਗੀ, ਸ਼ਾਮ ਦੇ ਜਦੋਂ ਸਾਢੇ ਸੱਤ ਹੋ ਗਏ ਸੀਗੇ ਅਤੇ ਆਉਂਦੇ ਹੋਏ ਰਾਸਤੇ ਦੇ ਵਿੱਚ ਆਈ ਮੈਂ ਉੱਥੇ ਕਿ ਜਿੰਦੋਵਾਲ ਦੇ ਗੁਰਦੇਵ ਹਸਪਤਾਲ ਤੋਂ ਨਾ ਥੋੜ੍ਹੀ ਜਿਹੀ ਅੱਗੇ ਪਹੁੰਚੀ ਸੀਗੀ, ਬਾਈਕ ਲੈ ਕੇ ਆਏ ਆ ਮੇਰੇ ਜਿੱਦਾਂ ਕੋਲ ਆ ਕੇ ਉਹਨਾਂ ਨੇ ਚਾਬੀ ਉਹਦੇ ਕੱਢ ਲਈ ਵਿੱਚੋਂ ਅਤੇ ਮੈਨੂੰ ਕਹਿਣ ਲੱਗ ਪਏ, ਸਮਾਨ ਕੀ ਹੈ ਤੇਰੇ ਕੋਲ? ਅਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਕੁਛ ਵੀ। ਅਤੇ ਮੈਂ ਜਦੋਂ ਅਤੇ ਫਿਰ ਉਹਦੇ ਪਿਛਲੇ ਜਿਹੜਾ ਮੁੰਡਾ ਸੀਗਾ ਬੈਠਾ ਅਤੇ ਉਹਦੇ ਕੋਲ ਰਿਵੋਲਵਰ ਸੀ, ਉਹ ਰਿਵੋਲਵਰ ਕੱਢ ਕੇ ਕਹਿੰਦਾ ਕਹਿੰਦਾ ਸਮਾਨ ਕਹਿੰਦਾ ਕੀ ਆ ਤੇਰੇ ਕੋਲ, ਕੱਢ ਦੇ। ਅਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਸਮਾਨ। ਕਹਿੰਦਾ ਤੇਰਾ ਨਾਮ ਕੀ ਆ? ਮੈਂ ਫਿਰ ਜਦੋਂ ਰਿਵੋਲਵਰ ਦੇਖ ਕੇ ਡਰ ਗਈ ਅਤੇ ਮੈਂ ਚੀਕਾਂ ਮਾਰਨ ਲੱਗੀ। ਫਿਰ ਮੈਂ ਜਦੋਂ ਮੇਰੇ ਤੋਂ ਸਮਾਨ ਪੈਸੇ ਵੀ ਸੀਗੇ ਅਤੇ ਜਿੱਦਾਂ ਫੋਨ ਵਗੈਰਾ ਸੀ, ਅਤੇ ਫਿਰ ਮੈਂ ਜਦੋਂ ਕੱਢਣ ਲੱਗੀ ਮੈਂ ਚੀਕਾਂ ਮਾਰਦੀ ਪਈ ਸੀ ਅਤੇ ਕਹਿੰਦੇ ਚੀਕਾਂ ਨਾ ਮਾਰ, ਜਿੱਦਾਂ ਮੈਨੂੰ ਥੱਪੜ ਮਾਰਨ ਲੱਗੇ ਸੀਗੇ ਉਹ, ਮੈਂ ਬਚ ਗਈ। ਜਦ ਨੂੰ ਉਸ ਟਾਈਮ ਫਿਰ ਕੋਲ ਇੱਕ ਗੱਡੀ ਲੰਘੀ, ਉਹਦੇ ਵਿੱਚ ਇੱਕ ਤਾਂ ਪੁਲਿਸ ਮੁਲਾਜ਼ਮ ਸੀਗੇ ਅਤੇ ਇੱਕ ਹੋਰ ਮੁੰਡਾ ਸੀ। ਫਿਰ ਉਹ ਜਦੋਂ ਗੱਡੀ ਬੈਕ ਕਰਕੇ ਲੈ ਕੇ ਆਏ, ਫਿਰ ਉਹਨਾਂ ਨੇ ਮੈਨੂੰ ਬਚਾਇਆ। ਅਤੇ ਉਸ ਟਾਈਮ ਫਿਰ ਜਦੋਂ ਉਹ ਤੋਂ ਬਾਅਦ ਵਿੱਚ ਫਿਰ ਪੁਲਿਸ ਵਗੈਰਾ ਉੱਥੇ ਆਈ, ਉਹਨਾਂ ਨੇ ਉਹਨਾਂ ਨੂੰ ਫੜਿਆ ਅਤੇ ਫਿਰ ਜਿਹੜਾ ਮੇਰਾ ਸਮਾਨ ਸੀਗਾ ਉਹ ਫਿਰ ਪੁਲਿਸ ਵਾਲਿਆਂ ਨੇ ਲੈ ਲਿਆ ਸੀਗਾ। ਆਧਾਰ ਕਾਰਡ ਵੀ ਸੀਗਾ ਮੇਰਾ, ਉਹ ਵੀ ਹੁਣ ਪੁਲਿਸ ਵਾਲਿਆਂ ਦੇ ਕੋਲ ਹੀ ਆ।
ਮ- ਅਹ ਤੁਹਾਨੂੰ ਪੈਸੇ ਵਗੈਰਾ ਮਿਲ ਗਏ ਜਿਹੜੇ ਲੁੱਟੇ ਸੀਗੇ?
ਨਹੀਂ ਸਰ, ਉਹ ਹਾਲੇ ਉਹ ਮਤਲਬ ਕਿ ਉਹਨਾਂ ਨੇ ਕਰਨੇ ਆ ਹਾਲੇ। ਮਤਲਬ ਹਜ਼ਾਰ ਰੁਪਏ ਸਰ।
ਕਿੰਨੇ ਪੈਸੇ ਆ?
ਹੂੰ।
ਮੋਬਾਈਲ ਤੁਹਾਡੇ ਕੋਲ ਹੀ ਹੈ?
ਮੋਬਾਇਲ ਹਾਂਜੀ, ਫਿਰ ਮੋਬਾਇਲ ਤਾਂ ਜਿੱਦਾਂ ਉਹਨਾਂ ਨੂੰ ਦਿੱਤਾ ਨਹੀਂ ਸੀਗਾ ਹਾਲੇ ਮੈਂ, ਜਾਨੂੰ ਉਹ ਆ ਗਏ ਸੀਗੇ ਜਿਹੜੇ ਸੀਗੇ ਉੱਥੇ ਸਰ।
ਉਹ ਖਿਡੌਣਾ ਪਿਸਤੌਲ ਸੀ ਕਿ ਪਿਸਤੌਲ ਸੀਗਾ?
ਸਰ, ਇੱਦਾਂ ਨਹੀਂ ਮੈਨੂੰ ਪਤਾ ਹੈਗਾ, ਮਤਲਬ ਕਿ ਉੱਥੇ ਕਈ ਤਾਂ ਕਹਿ ਰਹੇ ਸੀਗੇ ਕਿ ਨਕਲੀ ਆ ਇਹ, ਬਟ ਮੈਨੂੰ ਸ਼ੋਰ ਨਹੀਂ ਹੈਗਾ ਕਿ ਉਹ ਅਸਲੀ ਸੀ ਕਿ ਨਕਲੀ ਸੀ, ਕਿਉਂਕਿ ਉਹਨਾਂ ਨੇ ਮੇਰੇ 'ਤੇ ਤਾਣੀ ਸੀ ਅਤੇ ਫਿਰ ਮੈਂ ਤਾਂ ਡਰ ਗਈ ਸੀਗੀ ਸਰ। ਭਾਵੇਂ ਉਹ ਫਿਰ ਜਿੱਦਾਂ ਕਿ ਮੈਨੂੰ ਇੱਦਾਂ ਨਹੀਂ ਨਾ ਦੇਖ ਕੇ ਨਹੀਂ ਪਤਾ ਲੱਗਦਾ ਕਿ ਉਹ ਅਸਲੀ ਆ ਕਿ ਨਕਲੀ ਆ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਲੁੱਟ ਖੋਹ ਦੇ ਮਾਮਲੇ ਦੇ ਵਿੱਚ ਉਹਦੇ ਬਾਰੇ ਦੱਸੋਗੇ ਚਾਨਣਾ?
ਹਾਂਜੀ, ਥਾਣਾ ਸਿਟੀ ਬੰਗਾ ਦੇ ਵਿੱਚ ਇੱਕ ਟੈਲੀਫੋਨ ਰਿਸੀਵ ਹੋਇਆ ਸੀ ਕਿ ਲੜਕੀ ਇੱਕ ਪ੍ਰੀਤੀ ਦੇਵੀ ਨਾਮ ਦੀ ਲੜਕੀ ਨੂੰ ਦੋ ਨੌਜਵਾਨਾਂ ਨੇ ਉਸ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਸਕੂਟਰੀ ਰੋਕ ਕੇ, ਜਿਸ 'ਤੇ ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ ਸੀ ਅਤੇ ਮੌਕੇ 'ਤੇ ਪਹੁੰਚ ਕੇ ਜਿਹੜੇ ਕਦ ਕਾਬੂ ਕੀਤੇ ਨੌਜਵਾਨ ਸੀ, ਉਹਨਾਂ ਦਾ ਨਾਮ ਪਤਾ ਪੁੱਛਿਆ। ਇੱਕ ਦਾ ਨਾਮ ਸੁਨੀਲ ਕੁਮਾਰ ਹੈ ਜੋ ਰਾਹੋਂ ਦਾ ਰਹਿਣ ਵਾਲਾ, ਦੂਸਰਾ ਵਰਿੰਦਰ ਸਿੰਘ ਹੈ ਜੋ ਬੰਗਾ ਦਾ ਰਹਿਣ ਵਾਲਾ ਆ। ਮੌਕੇ 'ਤੇ ਉਹਨਾਂ ਤੋਂ ਜਿਹੜੇ ਉਹਨਾਂ ਨੇ ਲੜਕੀ ਤੋਂ ਪੈਸੇ ਖੋਹ ਕੀਤੇ ਸੀ ਹਜ਼ਾਰ ਰੁਪਈਆ ਪਿਸਤੌਲ ਦਿਖਾ ਕੇ, ਜੋ ਖਿਡੌਣਾ ਪਿਸਤੌਲ ਸੀ, ਉਹ ਵੀ ਮੌਕਾ ਤੋਂ ਰਿਕਵਰ ਕੀਤਾ ਗਿਆ ਆ ਅਤੇ ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਕਾਰਵਾਈ ਕ- ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ
ਇੱਕ ਜਿਹੜਾ ਰਾਹੋਂ ਦਾ ਸੀ, ਦੂਸਰਾ ਕਿੱਥੇ ਦਾ ਜੀ?
ਦੂਸਰਾ ਬੰਗੇ ਦਾ।
ਬੰਗਿਆ।
ਇਹ ਮੋਟਰਸਾਈਕਲ ਤੇ ਸੀ ਦੋਨੇ ਜਣੇ ਜੀ?
ਮੋਟਰਸਾਈਕਲ 'ਤੇ ਸੀਗੇ ਦੋਨੋਂ ਜਾਣੇ।
ਮੋਟਰਸਾਈਕਲ ਦੇ ਇਹ ਆਪਣਾ ਹੀ ਇਹਨਾਂ ਦਾ ਕਿ ਚੋਰੀ ਦਾ?
ਨਹੀਂ, ਮੋਟਰਸਾਈਕਲ ਇਹਨਾਂ ਦਾ ਆਪਣਾ ਆ।
ਕੋਈ ਲੜਕੀ ਦੇ ਸੱਟ ਸੁੱਟ ਤਾਂ ਨਹੀਂ ਮਾਰੀ?
ਨਹੀਂ, ਲੜਕੀ ਦੇ ਸੱਟ ਨਹੀਂ ਮਾਰੀ।
ਲੜਕੀ ਕਿੱਥੇ ਦੀ ਰਹਿਣ ਵਾਲੀ ਆ?
ਲੜਕੀ ਬੰਗਿਆਂ ਦੀ ਰਹਿਣ ਵਾਲੀ ਹੈ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਤੇ ਮਾਮਲਾ ਦਰਜ ਕੀਤਾ?
ਇਹਨਾਂ 'ਤੇ ਮੁਕੱਦਮਾ ਤਿੰਨ ਸੌ ਚਾਰ ਜੀਵਨ ਦੋ, ਤਿੰਨ ਸੌ ਸਤਾਰਾਂ ਜੀਵਨ ਦੋ, ਤਿੰਨ ਜੀਵਨ ਪੰਜ ਬੀ ਐਨ ਐਸ ਤਹਿਤ ਪਰਚਾ ਰਜਿਸਟਰ ਦਰਜ ਕੀਤਾ ਗਿਆ। ਪੰਜੇ ਬੰਦੇ ਕਾਬੂ ਕੀਤੇ ਗਏ ਆ, ਰਿਮਾਂਡ ਤੇ ਆ ਦੋ ਦਿਨ ਦੇ।
ਇਹ ਜਿਹੜੇ ਦੋਨੇ ਮੁਲਾਜ਼ਮ ਅਹ ਮੁਲਜ਼ਮ ਫੜੇ ਗਏ ਆ, ਇਹਨਾਂ ਤੇ ਕੋਈ ਪਹਿਲਾਂ ਤਾਂ ਨਹੀਂ ਅਪਰਾਧਿਕ ਮਾਮਲੇ ਦਰਜ ਹੈਗੇ?
ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਸੁਨੀਲ ਕੁਮਾਰ, ਉਹਦੇ ਅਗੇਂਸਟ ਚੋਰੀ ਦਾ ਮੁਕੱਦਮਾ ਸਿਟੀ ਨਵਾਂ ਸ਼ਹਿਰ ਦੇ ਵਿੱਚ ਦਰਜ ਹੈ।
ਹੋਰ ਤਾਂ ਨਹੀਂ ਕੋਈ ਵੀ ਕਿਤੇ punjab ਦੇ?
ਦੂਸਰੇ ਨਹੀਂ, ਦੂਸਰਿਆਂ ਦੇ ਮੁ- ਮੁਕੱਦਮੇ ਨਹੀਂ ਕੋਈ ਵੀ ਦਰਜ ਨਹੀਂ ਸੀ, ਨਹੀਂ ਹੈਗੇ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ ਹੂੰ।